ਮੈਂ ਇਹ ਮਜ਼ਮੂਨ ਹੀ ਭੁੱਲ ਗਿਆ ਜੀ ਮੈਨੂੰ ਨਹੀਂ ਪਤਾ ਕਿੱਥੇ ਚੋਣਾ ਹੋ ਰਹੀਆਂ ਕੌਣ ਜਿੱਤ ਰਿਹਾ ਕੌਣ ਹਾਰ ਰਿਹਾ ਕਿਉਂਕਿ ਮੈਂ ਪਹਿਲੇ ਵੀ ਅਰਜ਼ ਕੀਤੀ ਸੀ ਕਿ ਮੈਂ ਜਿੰਨੀ ਦੇਰ ਉਸ ਲਾਈਨ ਵਿੱਚ ਰਿਹਾ ਜਿਹਨੂੰ ਪੋਲਿਟਿਕਸ ਕਹਿੰਦੇ ਸਿਆਸਤ कोशिश कीती है कि अपने हिसाब ਨਾਲ जस्टिफाई ਕਰਾਂ ਹੁਣ ਮੈਂ ਸਿਰਫ ਸੰਗੀਤ ਬਾਰੇ ਹੀ ਸੋਚਦਾ ਹਾਂ ਪਤੀ ਜੋਰ ਹੈ ਵਾਪੇ ਜੀ ਚੁੱਕੀ ਹੈ ਤਿੰਨੋਂ ਹੀ ਆਧਾਰੋਂ ਵੀ ਉਹਨੇ ਇੱਕ ਕੈਂਡੀਡੇਟ ਜਿੱਤੇ ਹੈ ਕੀ ਕਹਿਣਾ ਚਾਹਿੰਗੇ ਚੰਦਲ ਸਿੰਘ ਸਾਹਿਬ ਕੋਲ ਮੈਂ ਇਹ ਮਜ਼ਮੂਨ ਹੀ ਭੁੱਲ ਗਿਆ ਜੀ ਮੈਨੂੰ ਨਹੀਂ ਪਤਾ ਕਿੱਥੇ ਚੋਣਾ ਹੋ ਰਹੀਆਂ ਕੌਣ ਜਿੱਤ ਰਿਹਾ ਕੌਣ ਹਾਰ ਰਿਹਾ ਕਿਉਂਕਿ ਮੈਂ ਪਹਿਲੇ ਵੀ ਅਰਜ਼ ਕੀਤੀ ਸੀ ਕਿ ਮੈਂ ਜਿੰਨੀ ਦੇਰ ਉਸ ਲਾਈਨ ਵਿੱਚ ਰਹਿਆਂ ਜਿਹਨੂੰ ਪੋਲਿਟਿਕਸ ਕਹਿੰਦੇ ਸਿਆਸਤ ਕੋਸ਼ਿਸ਼ ਕੀਤੀ ਹੈ ਕਿ ਆਪਣੇ ਹਿਸਾਬ ਨਾਲ ਜਸਟੀਫਾਈ ਕਰਾਂ ਹੁਣ ਮੈਂ ਸਿਰਫ ਸੰਗੀਤ ਬਾਰੇ ਹੀ ਸੋਚਦਾ ਮੈਨੂੰ ਪਤਾ ਹੀ ਨਹੀਂ ਜਮਾਂ ਲੇਕਿਨ ਰਾਜਨੀਤੀ ਸੇ ਆਪ ਜੁੜੇ ਰਹੇ ਹੋ ਰਾਜਨੀਤੀ ਕੇ ਆਪ ਕੋ ਤਜਰਬਾ ਹੈ ਅ ਪ੍ਰਧਾਨ ਮੰਤਰੀ ਜੋ ਜਲੰਧਰ ਦੌਰੇ ਤੇ ਆ ਰਹੇ ਸ਼੍ਰੀ ਗੁਰੂ ਰਵਿਦਾਸ ਜੰਮਤੀ ਪਰ ਡੇਰਾ ਬੰਲਾ ਸਿਖੰਡ ਆ ਰਹੇ ਓਹਨੇ ਲੇ ਕੇ ਕੀ ਕਹਿੰਦੇ ਗੁਰੂ ਰਵਿਦਾਸ ਸਹਾਰਾ ਜੀ ਦੇ ਗੁਰਪੁਰਬ ਦੀ ਇਨਕਲਾਬੀ ਗੁਰੂ ਦੇ ਗੁਰਪੁਰਬ ਦੀ ਗਰੀਬਾਂ ਦੇ ਮਸੀਹਾ ਗੁਰੂ ਹੋਏ ਨੇ ਉਹ जिन्होंने डिस्क्रिमिनेशन दे और जात पात खंडन किया और बेगमपुरे का संकल्प बेगमपुरा एक ऐसा शब्द है जो याद हो तो नैशनल एंथम बन सकता है बेगमपुरा जिथे ना कोई ना कोई उन्ना जन्मदिन की बहुत बहुत बधाई हो प्रधानमंत्री के दौरे को लेकर क्या कहना चाहेंगे क्योंकि उन्हें उनके दौरे से पहले खालिस्तान संगठन द्वारा धमकी दी गई है मालिक कृपा करे रैम करे दाता इस धरती ਇਹਨਾਂ ਚੀਜ਼ਾਂ ਤੋਂ ਸਾਡੀ ਜਾਨ ਛੁੱਟੇ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਆਵੇ ਉਹ ਬਿਨਾਂ ਕਿਸੇ ਡਰ ਖੌਫ ਕੋਈ ਅਜੀ ਖਬਰ ਨਾ ਕਦੀ ਸੁਣਨ ਨੂੰ ਮਿਲੇ ਮੈਂ ਇਹੀ ਪ੍ਰੇ ਕਰਦਾ ਸਭ ਲਈ ਪ੍ਰੇ ਕਰਦਾ ਅੱਛਾ ਪੰਜਾਬ ਕੇ ਹਾਲਾਤੋ ਕੋ ਲੈ ਕੇ ਕੈਸੇ ਦੇਖਤੇ ਕਿਉਂਕਿ ਪੰਜਾਬ ਮੇਂ ਆਏ ਦਿਨ ਧਮਕੀ ਭਰੀ ਈਮੇਲ ਆ ਰਹੀ ਹੈ ਅੱਜ ਵੀ ਸੈਕਟਰੀਟ ਕੋ ਬਮ ਸੇ ਉਡਾਣੇ ਕੀ ਧਮਕੀ ਮਿਲੀ ਹੈ ਸੁਰੱਖਿਆ ਵੜਾ دی ਗਈ ਹੈ ਔਰ ਪੰਜਾਬ ਕੇ ਕਈ ਸਕੂਲਾਂ ਮੇਂ ਅਦਾਲਤੋ ਮੇਂ ਵੀ ਧਮਕੀ ਮਿਲ ਚੁਕੀ ਹੈ ਹਾਂਜੀ ਆਪਾਂ ਨੂੰ ਅਰਦਾਸ ਕਰਨੀ ਚਾਹੀਦੀ ਹੈ ਸਰਕਾਰਾਂ ਨੂੰ ਐਫਰਟਸ ਕਰਨੇ ਚਾਹੀਦੇ ਆ ਸਿਆਣਿਆਂ ਨੂੰ ਸੋਚਣਾ ਚਾਹੀਦਾ ਹੈ ਕਿ ਕਿਵੇਂ ਇਸ ਮਸਲੇ ਨੂੰ ਇਹ ਬਹੁਤ ਵੱਡਾ ਮਸਲਾ ਹੈ ਔਰ ਲਾਅ ਐਂਡ ਆਰਡਰ ਦਾ ਇਹਨੂੰ ਠੀਕ ਕਰਨਾ ਚਾਹੀਦਾ ਤੇ ਪ੍ਰਧਾਨ ਮੰਤਰੀ ਸੇ ਮੁਲਾਕਾਤ ਕਰਾਂਗੇ ਹਾਂ ਜੀ ਪ੍ਰਧਾਨ ਮੰਤਰੀ ਆਏਗੇ ਤਾਂ ਮੁਲਾਕਾਤ ਕਰਾਂਗੇ ਮੈਂ ਤਾਂ ਬਹੁਤ ਮੁਲਾਕਾਤ ਕੀਤੀ ਮਸਲਸਲ ਕੰਟੀਨਿਊਸ ਹੁਣ ਬਾਦਸ਼ਾਹ ਨੂੰ ਤੇ ਬਾਦਸ਼ਾਹ ਦੀ ਮਰਜ਼ੀ ਨਾਲ ਮਿਲ ਸਕਦਾ ਕੋਈ ਤੇ ਮੈਂ ਹੁਣ ਕੋਸ਼ਿਸ਼ ਇਹੀ ਕਰਦਾ ਕਿ ਮੈਂ ਸਿਰਫ ਰਿਆਜ਼ ਕਰਾਂ Thank you. Thank you.